ਸਤਿ ਸ਼੍ਰੀ ਅਕਾਲ ਵੀਰ ਜੀ ਸਾਰੇ ਵੀਰਾਂ ਨੂੰ, Sandeep dairy farm ਤੁਹਾਡਾ ਬਹੁਤ ਬਹੁਤ welcome ਹੈ ਜੀ। ਤੇ ਗੋਪੀ ਬਾਈ ਕੋਲ ਪਹੁੰਚ ਚੁੱਕੇ ਆ। ਅੱਜ ਵੀ ਬਾਈ ਕੋਲ 8-9 ਲਗਭਗ ਗਾਵਾਂ ਹੈਗੀਆਂ, ਮਗਰਲਾ ਮਾਲ ਸੇਲ ਹੋ ਚੁੱਕਿਆ। ਤੇ ਅੱਜ ਬਾਰੇ ਗੱਲਬਾਤ ਕਰਦੇ ਬਾਈ ਹੋਣਾਂ ਨਾਲ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਸੰਦੀਪ ਵੀਰ ਜੀ, ਹੋਰ ਕੀ ਹਾਲ ਚਾਲ ਜੀ?
ਹੋਰ ਸੁਣਾਓ ਜੀ ਗੋਪੀ ਜੀ, ਸਭ ਠੀਕ ਠਾਕ?
ਠੀਕ ਠਾਕ ਜੀ, ਠੀਕ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਸਾਰਿਆਂ ਨੂੰ
ਸਤਿ ਸ਼੍ਰੀ ਅਕਾਲ ਭਾਜੀ, ਸਤਿ ਸ਼੍ਰੀ ਅਕਾਲ ਜੀ।
ਆਜੋ ਆਜੋ,
ਹੋਰ ਸੁਣਾਓ, ਠੀਕ ਠਾਕ
ਸੰਦੀਪ।
ਹੋਰ ਹੋਰ ਸੁਣਾਓ, ਕਿਵੇਂ ਚੱਲਿਆ?
ਭਾਜੀ? ਬਸ ਵਧੀਆ ਭਾਜੀ, ਠੀਕ ਠਾਕ ਜੀ।
ਬਹੁਤ ਵਧੀਆ ਜੀ, ਬਹੁਤ ਮਜ਼ਾ ਹੀ ਆ ਗਿਆ। ਬੜੇ ਵੀਰਾਂ ਨੇ ਪਿਆਰ ਦਿੱਤਾ, ਬਹੁਤ ਫੋਨ ਆਏ ਆਪਾਂ ਨੂੰ। ਚਲੋ ਚੰਗਾ ਹੀ ਰੇਟ ਪਾਵਾਂਗੇ, ਨਿੱਕੇ ਨਿੱਕੇ ਭਾਅ ਪਾਵਾਂਗੇ।
ਬਿਲਕੁਲ।
ਤੇ ਹੁਣ ਬਾਕੀ ਸਾਰੇ ਵੀਰਾਂ ਨੂੰ, ਸੰਦੀਪ ਡੇਅਰੀ ਚੈਨਲ ਵੇਖਣ ਵਾਲਿਆਂ ਨੂੰ ਆਪਣੀ ਸਤਿ ਸ੍ਰੀ ਅਕਾਲ ਜੀ। ਤੇ ਅੱਗੇ ਤੋਂ ਵੀ ਚੰਗਾ ਹੀ ਮਾਲ ਲਿਆਵਾਂਗੇ ਤੇ ਚੰਗਾ ਹੀ ਰੇਟ ਪਾਵਾਂਗੇ, ਮਤਲਬ ਨਿੱਕੇ ਨਿੱਕੇ ਭਾਅ ਹੀ।
ਨਹੀਂ ਕਿੰਨੇ ਵਾ, ਬਿਲਕੁਲ ਜੀ।
ਪਰ ਇੱਕ ਸੰਦੀਪ ਵੀਰ ਜੀ ਬੇਨਤੀ ਹੈ, ਜਦੋਂ ਆਪਾਂ ਕੋਈ ਗਾਂ ਭੇਜਦੇ ਆ ਨਾ, ਤੇ ਥੋੜਾ ਇੱਕ ਦੋ ਦਿਨ ਤੇ ਲੱਗਦੇ ਹੀ ਆ, ਮਤਲਬ ਡੰਗਰ ਗੱਡੀ 'ਚ ਜਾਂਦਾ ਤੇ ਉਸੇ ਵੇਲੇ ਫੋਨ ਕਰ ਦਿੰਦੇ ਦੁੱਧ ਥੋੜਾ, ਤੁਹਾਨੂੰ ਪਤਾ ਸਫ਼ਰ 'ਚ ਹੁੰਦਾ।
ਹਾਂਜੀ ਹਾਂ, ਸਬਰ
ਪਰ ਥੋੜਾ ਜਿਹਾ ਮੇਰੀ ਬੇਨਤੀ ਹੈ ਵੀ ਇੱਕ ਅੱਧਾ ਦਿਨ ਵੇਖ ਲਿਆ ਕਰੋ ਫਿਰ।
ਨਹੀਂ, ਬਿਲਕੁਲ ਜੀ, ਬਿਲਕੁਲ।
ਉੱਦਾਂ ਇਹ ਵੀ ਆਪਾਂ ਤੇ ਪੂਰਾ ਕੋਸ਼ਿਸ਼ ਕਰੀਦੀ ਵੀ ਦੁੱਧ ਵਾਲਾ ਡੰਗਰ ਸਾਫ਼, ਜੋ ਵੀ ਬੋਲ ਕੇ ਸੱਚ ਦੱਸ ਕੇ ਦੇਵਾਂਗੇ।
ਨਹੀਂ ਨਹੀਂ, ਬਿਲਕੁਲ ਜੀ, ਬਿਲਕੁਲ
ਬਾਕੀ ਜੇ ਕੋਈ ਡੰਗਰ ਆਪਣੇ ਵੀ ਤੁਹਾਨੂੰ ਪਤਾ ਹੁਣ ਵੀ ਮੁੱਲ ਲਏ ਆ, ਆਏ ਆ ਵੀ ਬਾਹਰੋਂ ਖਰੀਦ ਕੇ ਲਿਆਈਦੇ ਘਰਾਂ 'ਚੋਂ, ਤੇ ਆਪਣੀ ਕੋਸ਼ਿਸ਼ ਪੂਰੀ ਕਰਾਂਗੇ ਵੀ ਚੰਗਾ ਡੰਗਰ ਲਿਆ, ਲਾਮਾ ਨਾ ਆਊ ਜਿਹੜਾ।
ਸਹੀ ਸਹੀ ਹੈ, ਬਿਲਕੁਲ ਬਿਲਕੁਲ ਬਿਲਕੁਲ।
ਹੋਰ ਅੱਜ 6 7 ਆ ਜੀ।
ਚਲੋ ਅੱਜ ਫਿਰ ਕਿੰਨੀ ਆ? 6-7 ਹੈ। ਕਰੀਏ ਸ਼ੁਰੂ ਫਿਰ, ਇਧਰੋਂ ਲੱਗੀ ਆ ਜਾਓ।
ਹਾਂਜੀ, ਇਧਰੋਂ ਕਰੋ।
ਇਹ ਸੂਈ ਹੈ ਜੀ?
ਨਹੀਂ ਨਹੀਂ, ਕੋਈ ਨਹੀਂ, ਇਹ ਸੂਈ ਹੈ ਜੀ, ਵੇਖੋ ਨਾੜਾਂ ਨੂੜਾ ਵੇਖੋ।
ਹਾਂਜੀ, ਹੁਣ ਤੁਸੀਂ ਪਾਸੇ ਹੋ। ਹਾਂਜੀ ਹਾਂਜੀ। ਦੁੱਧ ਕਿੰਨਾ ਜੀ?
ਦੁੱਧ ਵੀਰ ਜੀ ਜਿਹੜਾ ਆਪਾਂ ਇਹ ਪਰਸੋਂ 4 ਦਿਨ ਹੋ ਗਏ ਮੇਰੇ ਕੋਲ ਗਾਂ ਆਈ ਨੂੰ, ਇਹਦੇ ਥੱਲੇ 15 ਕਿਲੋ ਦੁੱਧ ਮੈਂ ਚੋ ਕੇ ਲਿਆਂਦਾ, ਪਰ ਤੁਸੀਂ 15 ਹੀ ਮੰਨ ਕੇ ਚਲੋ, ਗਾਂ ਵੱਧ ਹੀ ਜਾਂਦੀ ਹੈ।
15 ਹੀ ਮੰਨ ਲਓ। ਬੱਚਾ ਮਗਰ ਕੀ ਆ ਗਿਆ?
ਵੱਛਾ ਜੀ ਇਹਦੇ ਮਗਰ।
ਖੋਲੋ ਬਾਈ ਜੀ।
ਖੋਲ ਖੋਲ।
ਆਹ ਬੱਚਾ ਜੀ।
ਹਾਂਜੀ, ਆ ਦੇਖੋ, ਚਲੋ ਤੋਰੋ ਜੀ।
ਹਾਂਜੀ ਹਾਂਜੀ।
ਲਓ ਜੀ, ਚੈੱਕ ਕਰਾਓ ਗੋਰਾ ਜੀ ਕਰਾ ਦੇ।
ਮੈਂ ਵੇਖਿਓ ਦੋਵੇਂ ਪਾਸੇ ਦੁੱਧ ਵਾਲੀਆਂ ਐ ਨਾੜਾਂ ਵੇਖੋ।
ਨਾ ਨਾ, ਚੰਗੀ ਬੈਠ ਹੈ ਨਾ ਜੀ।
ਚੰਗੀ ਚੰਗੀ ਚੰਗੀ, ਕੱਦ ਕਾਠ ਵੀ ਚੰਗਾ।
ਹਾਂ, ਬਾਕੀ ਨਾੜਾਂ ਨੂੰ ਨਾ ਬੜੀਆਂ ਮੋਟੀਆਂ ਉਂਗਲਾਂ ਜਿਹੜੀਆਂ ਜੀ।
ਮੈਂ ਕਹਿੰਦਾ ਦੋਨੋਂ ਪਾਸੇ ਹੀ ਆ।
ਠੀਕ ਹੈ ਜੀ,
ਚਵਾਈ ਮੈਂ ਨਾ ਇਦਾਂ ਮਤਲਬ ਬਟਨ ਨੱਪਣ ਵਾਲੀ ਗੱਲ ਆ ਵੀ ਬਟਨ ਨੱਪ ਕੇ ਤੁਹਾਨੂੰ ਮੈਂ ਇਹਨੂੰ ਮਾੜਾ ਜਿਹਾ ਦਿਖਾ ਦੇਣੇ।
ਬਸ ਕੋਈ ਨਹੀਂ, ਕੋਈ ਨਹੀਂ, ਲਾਓ ਬੱਚਾ, ਲਾਓ ਲਾਓ ਲਾਓ।
ਹੁਣ ਤੇ ਚਵਾਈ ਦਾ ਵੀ ਤੁਹਾਨੂੰ ਪਤਾ ਟਾਈਮ ਹੋ ਗਿਆ।
ਓਏ ਹਾਂ, 3 ਵੱਜ ਗਏ ਨਾ ਜੀ।
ਬੰਨ ਬਲਜਿੰਦਰ ਬਾਈ।
ਕਿੰਨੇ ਵਜੇ ਕਰਦੇ ਚਵਾਈ ਫਿਰ?
ਚਵਾਈ ਭਾਜੀ ਹੁਣ ਆਪਾਂ ਬਸ ਕਰ ਦੇਣੀ ਆ ਸਵੇਰੇ ਸਵੇਰ ਤੋਂ। ਅੱਜ ਥੋੜਾ ਮਤਲਬ ਤੁਸੀਂ ਮੰਨ ਲਓ 5 ਵਜੇ ਦੀ ਚਵਾਈ ਹੋਈ ਹੈ ਸਾਰੀ, ਤੇ ਹੁਣ ਟਾਈਮ ਵੇਖ ਲਓ।
ਠੀਕ ਹੈ, ਠੀਕ। ਉਹ 3 ਵੱਜ ਗਏ ਜੀ। ਬਾਹਲੀ ਪੋਲੀ ਹੈ ਨਾ।
ਮੈਂ ਕਿਹਾ ਤੁਹਾਨੂੰ ਬਿਠਾਉਣਾ, ਤੁਸੀਂ ਵੇਖਣੀ ਆ। ਬੰਨ ਗਾੜੀ ਕਰ ਮਾੜੀਆਂ ਧਾਰਾਂ ਮਾਰਿਓ ਸੰਦੀਪ ਵੀਰ ਜੀ,
ਲੈ ਬਈ ਮਾਰ ਹੀ ਦੇ ਰਿਹਾ।
ਮਾਰਿਓ। ਇਹ ਆਪੇ ਹੀ ਉਧਰ ਵੇਖਿਓ। ਉਹ ਚੱਲ ਕਿੱਦਾਂ ਜੀ?
ਨਹੀਂ ਬਾਬਾ, ਨਜ਼ਾਰਾ ਹੀ ਹੈ ਕਿ
ਮੈਂ ਬਟਨ ਨੱਪਣ ਵਾਲੀ ਗੱਲ ਜੇ, ਵੇਖ ਲਓ ਵੀ ਬਟਨ ਨੱਪਿਆ ਗਿਆ, ਇਹ ਆਪੇ ਚੱਲਦੀ ਫਿਰਨੀ।
ਬਾਕੀ ਨਹੀਂ। ਠੀਕ ਹੈ ਜੀ,
ਵੇਖ ਲਓ ਵਗੀ ਜਾਂਦੀ ਹੈ।
ਆਪ ਹੀ ਨਹੀਂ ਬੋਲੀ ਵੇਖ ਲਓ ਕਿੰਨੀ ਹੈ ਨਾ।
ਕੱਦ ਕਾਠ ਵੀ ਪੂਰਾ ਫੁੱਲ ਵਾ ਬੈਠ ਦਾ।
ਹਾਂਜੀ ਮੈਂ ਗੋਪੀ ਜੀ, ਉਹੀ ਚੱਲੇ ਕੰਮ।
ਥੋੜਾ ਕਰਦੇ
ਨਹੀਂ ਨਹੀਂ ਭਾਈ, ਮੁੱਲ ਨਿੱਕੇ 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 ਬਸ।
ਹਾਂ ਬੋਲੋ।
ਨਿੱਕੇ ਨਿੱਕੇ ਹੀ ਕਰ। ਤੁਹਾਨੂੰ ਪਤਾ ਇਹੋ ਜੀ ਵੈੜ 60 ਦੀ ਵੀ ਪਾਈ ਜਾਂਦੇ ਆ, 65 ਦੀ। ਆਪਾਂ ਚਲੋ ਜਾਇਜ਼ ਮਿਲੀ, ਜਾਇਜ਼ ਹੀ ਦੇ ਦੇਣੀ 55,000 ਦੀ।
ਆਪੇ 53,000।
2000 ਭਾਈ ਹੋਰ ਸੁੱਟ, 53 ਦੀ। ਬਾਕੀ ਤੁਸੀਂ ਦੱਸ ਦਿਓ ਜੋ ਮਾਨਤਾਨ ਕਰਾਉਣਾ ਕਰਾ ਲਵੇ।
ਤੁਸੀਂ ਦੱਸ ਦਿਓ ਜਿੰਨੇ ਜੋ ਕਹਿ ਦੋਗੇ।
ਨਹੀਂ ਨਹੀਂ, ਉਹ ਤੁਸੀਂ ਆਪੇ ਦੱਸ ਦਿਓ।
ਮੈਂ ਕਹਿੰਦਾ ਵੈੜ ਮੋਟਰ ਹੀ ਆ। ਇੱਧਰ ਵੇਖੋ, ਇੱਧਰ ਵੇਖੋ ਭਾਜੀ,
ਹੈ ਨਾ ਮੋਟਰ ਦਿਖੀ ਹੈ ਨਾ ਬਾਈ ਜੀ, ਆ ਵੇਖ ਲਓ। ਨਹੀਂ ਨਹੀਂ, ਠੀਕ ਹੈ, ਠੀਕ ਹੈ।
53 ਜੋ ਭਾਈ ਹੋਰ ਹਜ਼ਾਰ ਛੱਡਿਆ, 52 ਦੀ।
52,000 ਜਾਣ ਦੋ, ਪੂਰੇ 50 ਦੇ ਜਾਣ ਦੇ, ਚੱਲਣ ਦੋ ਕੋਈ
ਪੂਰੇ 50 ਦੇ। ਇਹ ਨਿੱਕੇ ਨਿੱਕੇ ਹੀ ਆ।
ਬਾਕੀ ਭਾਜੀ ਗਾਂ ਵੇਖੋ, ਗਾਂ ਦਾ ਕੱਦ ਕੁੱਦ ਪੂਰਾ ਫੁੱਲ ਹੈ, ਬਾਕੀ ਦੁੱਧ ਵਾਲੀ ਹੈ ਗਾਂ।
ਨਹੀਂ। ਠੀਕ ਹੈ, ਠੀਕ ਹੈ। ਆ ਇਹ ਗੱਬਣਾ
ਖੋਲ ਖੋਲ। ਗੱਬਣ ਜਰਸੀ ਆ, ਦੂਜਾ ਸੂਆ ਵਾ। ਉਹਨਾਂ ਨੇ ਤੇ ਆਪਾਂ ਨੂੰ ਦੂਜਾ ਕਿਹਾ, ਬਾਕੀ ਸਾਰੇ ਜਿਹੜੇ ਢਿੱਲਾ ਢਿੱਲਾ ਵੇਖੋ ਥਣ,
ਪੂਰਾ ਵਿਖਾ। ਹਾਂ ਲਓ ਜੀ, ਵੇਖੋ ਥਣ, ਵੇਖੋ ਗਾਂ ਦਾ। ਚਲੋ ਤੋਰੋ ਇਹਨੂੰ ਵੀ।
ਕੇਲੇ ਕੇਲੇ ਹੀ ਲੱਗੇ ਆ।
ਬਾਕੀ ਗੱਲ ਹੋਈ ਹੈ ਇਹ ਲੈ ਲੈ।
ਨਹੀਂ ਵੀਰ ਜੀ, ਆਪਾਂ ਤੇ ਕੋਸ਼ਿਸ਼ ਕਰੀਦੀ ਚੰਗਾ ਲਿਆਉਣਾ, ਗਾਂ ਵੀ ਚੰਗਾ ਹੋਵੇ।
ਨਹੀਂ,
ਲੋ ਜਰਸੀ ਆ, ਪੰਜਾਬ ਵਾਲੀ ਆ।
ਜਰਸੀ ਪੰਜਾਬ ਵਾਲੀ ਕਰਾਂ ਦੀ ਇੱਥੇ ਮਿਲਣਗੀਆਂ ਜਰਸੀਆਂ ਤੁਹਾਨੂੰ ਬੜੀ ਟੌਪ ਤੋਂ ਟੌਪ। ਇਹ ਇਲਾਕਾ ਹੀ ਸਾਰਾ ਹੈ ਜੀ
ਹੈ ਭਾਈ ਵੀਰ ਜੀ, ਝਾਲ ਝੋਲ ਝਾਲ ਵੇਖ ਲਓ ਕਿੱਦਾਂ।
ਪੂਰਾ ਬਣੂ ਕਿ ਵਿਆਹ ਭਾਈ ਜੀ
ਇਹਨੇ ਅਜੇ 10 ਦਿਨ ਲੈ ਜਾਣੇ।
ਬਾਕੀ ਭਾਜੀ ਪੰਜਾਬ ਵਾਲੀ, ਕੱਦ ਕੁੱਦ ਵੀ ਵੇਖ ਲਓ, ਪੂਰਾ ਫੁੱਲ ਕੱਦ ਜਿਹਦਾ।
ਪੰਜਾਬ ਵਾਲੇ। ਚਲੋ ਤੇ ਵਾਕਾ ਬੈਠ ਤੇ ਚੱਲੋ
ਬਲਜਿੰਦਰ ਦਾ ਵੀ ਕੱਦ ਬੜਾ ਤੇ ਇਹਦਾ ਵੀ ਬੜਾ ਜੇ ਨਾਲ।
ਚਲੋ ਲਓ ਨਜ਼ਾਰੇ ਕਰਾਂਗੇ ਨਾ ਜੀ। ਹਾਂਜੀ, ਇੱਕੋ ਹੀ ਮੁੱਲ, ਕਢਾਉਣ ਦਾ ਨਹੀਂ ਕੰਮ ਨਹੀਂ ਕਰਨਾ, ਛੋੜ ਹੀ ਕਰੀ 500, 42,500 ਛੋੜ, 41.5 ਦੀ।
ਨਿੱਕਾ ਜਿਹਾ 42,000 500।
ਤਿੰਨ ਨੰਬਰ ਤੇ ਆ ਜਾਓ। ਇਹ ਸੂਈ ਆ,
ਸੂਈ ਸੂਈ, ਇਹਦੇ ਮਗਰ ਵੱਛੀ ਹੈ। ਬਲਜਿੰਦਰ ਜਾਂ ਵੱਛੀ ਲਿਆ ਤੂੰ ਵੱਧ।
ਦੁੱਧ ਕਿੰਨਾ ਜੀ?
ਦੁੱਧ ਵੀਰ ਜੀ 12 ਕਿਲੋ ਆ, ਪਰ ਇਹ ਵੱਛੀ ਆਈ ਆ ਘਰ ਚੋਂ, ਵੱਛੀ ਲਈ ਵੱਧ ਹੀ ਜਾਂਦੀ, ਠੰਡੀ ਬੜੀ ਆ।
12। ਠੀਕ ਆ, ਲਓ ਵੇਖ ਲਓ, ਬਸ ਲੋੜ ਨਹੀਂ ਮੱਛੀ ਦੀ ਮੈਨੂੰ।
ਭਾਵੇਂ ਇਦਾਂ ਬਹਿ ਜਾਓ ਬੱਚੇ ਤੋਂ ਬਿਨਾਂ ਹੀ ਆ। ਵੇਖੋ, ਨਹੀਂ ਨਹੀਂ, ਬੱਚਾ ਵੇਖੋ ਤੁਸੀਂ, ਇਹਨੇ ਵੱਛੀ ਵਾਲੀ ਨਹੀਂ, ਨਾਲੇ ਇੱਕ ਨਹੀਂ ਦੋ ਜਾਣਗੀਆਂ।
ਹਾਂ ਅੱਛਾ, ਹਾਂ ਹਾਂ, ਖੋਲੋ ਖੋਲੋ ਖੋਲੋ।
ਖੋਲ ਦੇ, ਖੋਲ ਦੇ ਬਲਜਿੰਦਰ।
ਲਓ ਜੀ, ਵੇਖੀ ਚੱਲੋ ਕਰਾ ਦੇ ਹੁਣ ਡਬਲ ਫਾਇਰ ਏ, ਵੱਛੀ ਮਗਰ ਨਾਲ। ਚਲੋ ਤੋਰੋ।
ਬੱਚਾ ਵੇਖੋ, 12 ਕਿਲੋ, 12 ਕਿਲੋ ਪੱਕਾ ਪੱਕਾ ਪੱਕਾ।
ਦੁੱਧ ਸਹੀ ਕਿੰਨਾ ਜੀ ਗੋਪੀ ਜੀ? ਪੱਕਾ 12 ਕਿਲੋ ਦੁੱਧ ਆ ਜੀ, ਵੇਖ ਲਓ ਕਰਾਂ ਦੇ।
ਵਜੇ ਵੱਛੀ ਵੱਧ ਹੀ ਜਾਂਦੀ ਆ।
ਵਧਣਾ ਪੂਰਾ ਵਧਣਾ ਜੀ।
ਛੇ ਦੰਦ ਇਹ ਹੈ, ਪਹਿਲਣ ਵੱਛੀ।
ਹਾਂਜੀ,
ਛੋਟ ਵਾਲਾ ਹੀ ਭਾਜੀ ਮੁੱਲ ਪਾਵਾਂ
ਛੋੜ ਹੀ 500 ਹੀ ਛੋੜ,
41,000 ਰੁਪਈਆ, 40 ਪੂਰੇ ਦੀ, ਹਜ਼ਾਰ ਹੀ ਛੋੜ।
500 40 ਪੂਰੇ ਚੱਲਣ ਦੋ, 1000 ਹੀ ਛੋੜ। ਇਹ ਗੱਬਣ ਲੰਡੀ
ਗੱਬਣ ਗੱਬਣ ਅਜੇ ਹਜੇ ਲਾਈ ਆ, ਜਦੋਂ ਤੁਸੀਂ ਫੋਨ ਕੀਤਾ ਨਾ ਆਪਾਂ ਪੱਡੇ ਆ ਗਏ ਉਦੋਂ ਵੱਛੀ ਲਾਈ।
ਖੋਲੋ ਬਾਈ ਜੀ ਇਹਨੂੰ ਕਰਾਂ ਦੀ। ਲਓ ਜੀ, ਵੇਖ ਲਓ ਕਰਾਂ ਲੰਡੀ ਵੇੜ, ਇਹ ਚੱਡਾ ਵੇਖ ਲਓ ਕਿੱਡਾ ਬਣਾਊਗੀ।
ਮੈਂ ਨਾ ਵੇਖੋ ਸਹੀ,
ਆ ਵੇਖੋ।
ਖੋਲ ਖੋਲ। ਲੰਡੀ ਹੁੰਦੀ ਵੀ ਕਰਮਾਂ ਵਾਲੀ ਆ।
ਅੱਛਾ ਲਓ ਨਵੀਂ ਗੱਲ ਸੁਣੋ ਬਾਈ
ਹਾਂਜੀ ਹਾਂਜੀ।
ਬਾਕੀ ਭਾਜੀ ਵੇਖੋ, ਰਾਜੀ ਰੂਜੀ ਫੁੱਲ।
ਹੁਣ। ਹਾਂਜੀ,
ਲੰਡੀਆਂ ਕਿਹੜੀਆਂ ਰੋਜ਼ ਲੱਭਦੀਆਂ, ਤੁਸੀਂ ਵੇਖੋ।
ਆ ਇਹ ਕਰਮ ਵਾਲੀ ਹੋ ਗਈ।
ਸੱਚੀ ਹੀ ਲੰਡੀ ਕਿਹੜੀ ਰੋਜ਼ ਲੱਭਦੀ ਆ
ਸਹੀ ਸਹੀ, ਇਹ ਕਿਹੜਾ ਨਵੀਂ ਮੁਖੜੀ ਹੈ।
ਬਾਕੀ ਭਾਈ ਵੇਖੋ, ਪੰਡਾ ਹੀ ਪਾਈ ਫਿਰਦੀ ਏ, ਪੰਡਾ ਹੀ ਪਾਈ ਫਿਰਦੀ ਥੱਲੇ ਵੇਖੋ।
ਹਾਂਜੀ, ਬਣਾਊ ਬਾਈ ਜੀ ਅਜੇ ਹੋਰ।
ਸਾਰੇ।
ਹਾਂਜੀ,
ਹਾਂਜੀ ਗੋਪੀ ਜੀ, ਫਿਰ
ਮੈਂ ਇਹਨਾਂ ਦਾ 50,000 ਮੰਗ ਲਈਏ।
ਮੰਗ ਲਓ ਛੋਟੇ ਮੁੱਲ।
ਨਹੀਂ ਭਾਜੀ, ਛੋਟੇ ਛੋਟੇ 16 ਕਿਲੋ ਦੁੱਧ ਉਹਨਾਂ ਨੇ ਕਿਹਾ ਵਾ ਵੀ ਮਤਲਬ ਇਹ ਪਹਿਲੇ ਦੂਜੇ ਸੂਏ, ਤੀਜੇ ਸੂਏ, ਮੈਂ ਦੂਜੇ ਵੀ ਕਹਿ ਕੇ ਵੇਚ ਸਕਦਾ ਹੈ ਤੀਜੇ ਜੀ।
ਹਾਂ, ਤੀਜਾ ਬੋਲੋ।
ਨਿੱਕਾ ਜਿਹਾ ਹੀ ਛੋਟ 42,000, 42, 500 ਛੋਟ।
ਨਿੱਕਾ ਜੀ 42, 41.5, ਬਸ ਠੀਕ ਹੈ।
ਵੇਖ ਲਓ ਜੇ ਲੱਗਦਾ ਤੇ ਵੇਖ ਲਓ।
ਨਹੀਂ, ਤੁਸੀਂ ਤੁਹਾਨੂੰ ਲਾਣਾ ਪਾ।
ਜੋ 41 ਦੀ ਜੋ
41 ਦੀ ਭਾਜੀ ਪੂਰੇ 41 ਦੀ ਹੋਣੀ
ਚਲੋ 41 ਦੀ, 40 ਜਾਂਦੇ ਯਾਰ, ਕੀ
ਜਾਨ
ਜਾਨ 40 ਦੀ ਭਾਜੀ, ਕੋਈ ਗੱਲ ਨਹੀਂ।
ਥੋੜੀ ਜਿਹੀ ਰੱਖਣੀ ਆ ਜਾਓ। ਇਹ
ਆਹ ਵੇਖ ਲਓ, ਇਹ ਭਾਜੀ ਵੱਛੀ ਕੋਈ ਮਤਲਬ ਉਹਨਾਂ ਨੇ ਤੇ ਕਿਹਾ ਵੀ ਉਹਨਾਂ ਨੇ ਫਾਰਮ ਚੋਂ ਲਈ ਸੀ ਵੱਛੀ ਤੇ ਬੱਚਾ ਨਹੀਂ ਆ, ਬੱਚਾ ਨਹੀਂ।
ਗੱਬਣ। ਅੱਛਾ,
ਦੁੱਧ ਆਪਾਂ 12 ਕਿਲੋ ਕਰਕੇ ਲਈ, ਕੱਦ ਕਾਠ ਨਾ ਇਹ ਆਪਾਂ ਝੂਠ ਮਾਰ ਕੇ ਨਹੀਂ, ਉਹਦਾ ਆਪਾਂ ਪਹਾੜੇ
ਪਤਾ ਕੋਈ ਨਹੀਂ ਕਦੋਂ ਸੂਈ ਆ, ਤੋਕੜੀ ਮੰਨੋ। ਲੋ ਜੀ, ਵੇਖ ਲਓ ਹੁਣ, ਇਹ ਪਤਾ ਨਹੀਂ 5 ਮਹੀਨੇ ਦੀ ਹੈ ਪਰ 2 ਮਹੀਨੇ ਦੀ ਹੈ, ਤੁਹਾਡੇ ਸਾਹਮਣੇ ਆ।
ਨਾ ਉਹ ਵੀ ਦੁੱਧ 12 ਕਿਲੋ ਆ।
ਦੁੱਧ ਵੇਖ ਲਓ 12 ਕਿਲੋ ਆ, ਪਰ ਵੈਰ
ਵੇਖ ਲਓ ਕੀ ਕੁਆਲਿਟੀ ਹੈ, ਤੋਹਫਾ ਵਾ।
ਤੋਹਫਾ ਹੀ ਆ। ਲੈ ਚਲੋ ਕਰਾਂ ਦੀ ਇਹ ਜਾਣੀ ਸਭ ਤੋਂ ਪਹਿਲਾਂ।
ਬਾਕੀ ਭਾਜੀ ਵੱਛੀ ਗਾੜੀ ਬਣ ਜੂਗੀ ਤੇ ਵੱਛੀ ਜੇ ਗਾੜੀ ਬਣ ਜੂਗੀ ਤੇ ਚੰਗੀ ਰਕਮ ਦੀ ਆ।
ਹਾਂਜੀ, ਬਣ ਗਈ ਭਾਜੀ।
ਮੈਂ ਨਾ ਵੇਖ ਲਓ, ਆਪਾਂ ਸਵੇਰੇ ਚਵਾਈ ਕੀਤੀ ਆ, ਕੱਲ ਸ਼ਾਮੀ ਆਈ ਆ, ਮਜ਼ਾ ਆ ਗਿਆ ਚੋਣ ਦਾ। ਥੋੜੀ ਜਿਹੀ ਅੱਗੇ ਫੀਡ ਸੁੱਟੀ ਤੇ ਵੇਖ ਲਓ ਕੱਦ ਕਾਠ ਵੇਖ ਲਓ ਬੈੜ ਦਾ।
ਆਈ ਚੱਲੀ ਚਲੋ ਕਰਾਂ
ਇਧਰ ਮੇਰੇ ਸਿਰ ਕੜਵੀਂ ਵੈੜ ਆ, ਹੈ ਵੀ ਮੂੰਹ ਛਿੱਗੀ ਜੇ।
ਹਾਂਜੀ ਹਾਂਜੀ, ਫਿਰ
ਇਹਦਾ ਮੁੱਲ ਭਾਜੀ 55,000
ਨਹੀਂ, ਇਹਦਾ ਬਹੁਤ ਧੱਕਾ ਨਹੀਂ।
ਜ਼ਿਆਦਾ ਤੁਸੀਂ ਦੱਸ ਦਿਓ।
ਨਹੀਂ, ਮੈਂ ਤਾਂ ਕੀ ਦੱਸਣਾ
45,000 ਦੀ ਲੈ
ਜ਼ਿਆਦਾ
45 ਚੋਂ ਭਾਜੀ 1000 ਹੋਰ ਛੱਡ ਦਾਂਗੇ।
ਬੱਲਾ।
ਵੇਖ ਲਓ ਵੱਛੀ ਕਿੱਡੀ ਆ,
ਤੂੰ ਕੀ ਪਤਾ ਕਿੱਧਰ ਸੂਈ ਜਾਣਾ। ਜਾਣ ਦੋ, ਛੱਡੋ।
ਤੁਸੀਂ ਦੱਸੋ।
40 ਦੀ
ਚੱਲ ਜਾਣ ਦੋ, 40 ਜਾਣ
ਜਾਓ ਜਾਣ
ਜਾਣ ਦੋ, ਬਸ ਜਾਣ ਦੋ।
ਦੋ ਭਾਜੀ, ਕੋਈ ਗੱਲ ਨਹੀਂ।
ਜਾਣ ਦੋ, ਪਰ ਵੇਖ ਲਓ ਇਹ ਜੇ ਕੋਈ ਬਣਾ ਲੂਗਾ ਮੇਰਾ ਵੀਰ ਭਰਾ, ਦੁੱਧ ਭਾਜੀ 12 ਕਿਲੋ ਆ, ਵੱਧ ਵੀ ਸਕਦੀ ਆ।
ਨਹੀਂ, ਬਸ ਠੀਕ ਆ।
ਵੇਖ ਲਓ ਠੰਡੀ ਠਾਰ ਵੀ ਆ।
ਨਹੀਂ ਤੇ 12 15 ਪੱਕਾ ਹੀ ਆ।
ਆਹ ਵੇਖੋ,
ਬਸ ਠੀਕ ਆ, ਠੀਕ,
ਜੇ ਬਣ ਗਈ ਤੇ ਅਗਲੇ ਸੂਏ ਮੈਨੂੰ ਲੱਖ ਦੀ ਦੇ ਦੇ, ਜਦੋਂ ਮਤਲਬ ਵੀ ਪਤਾ ਲੱਗ ਜੂਗਾ ਵੀ।
ਬਸ ਠੀਕ ਹੈ। ਚਲੋ ਆਹਾ
ਇਹ ਵੀਰ ਜੀ ਸਾਹੀਵਾਲ ਕਰੋ ਗੱਭਣ, 5 ਤਰੀਕ ਨੂੰ ਉਹਨਾਂ ਦੱਸਿਆ ਦਿਨ ਪੂਰੇ ਆ,
ਗੱਬਣ। ਲਓ ਜੀ, ਵੇਖ ਲਓ ਕਰਾਂ ਦੇ ਥਣ ਵੇਖੋ ਬੈਠ ਨੂੰ।
ਰਾਜੀ ਬਾਜੀ ਪੂਰੇ ਆ, ਥਣ ਵੇਖ ਲਓ।
ਤੋਰੋ ਭਾਜੀ, ਇਹ ਵੀ ਲੈ ਜੀ ਕੋਲ 10 ਦਿਨ।
ਬਲਜਿੰਦਰ ਖੋਲ। ਹਾਂਜੀ, 5 ਤਰੀਕ ਨੂੰ ਅੱਧਾ 15 ਰੱਖ ਕੇ ਦੁੱਧ।
15 15 ਮੰਨੋ ਜੀ।
ਪਰ ਇਹ ਆ ਵੀ ਜਦੋਂ ਦੁੱਧ ਐ ਸੁੱਕਣੇ ਅੱਕਾਂ ਚੋਂ ਕਹਿ ਦਿੰਦੇ ਇਹਨਾਂ ਦਿਨਾਂ ਦੁੱਧ, ਉਦੋਂ ਡਿਜ਼ਾਈਨ ਵੇਖੋ।
ਹਾਂ, ਹੂੰ ਹੂੰ ਜੀ ਹਾਂ, ਬਹੁਤ ਸੋਹਣਾ ਜੀ।
ਆਪਣੇ ਵੱਲੋਂ ਤੇ ਸੰਦੀਪ ਵੀਰ ਜੀ ਆਪਾਂ ਪੂਰਾ ਜ਼ੋਰ ਲਾਈਦਾ ਵੀ ਚਲੋ ਚੰਗਾ ਹੀ ਲਈਏ।
ਬਿਲਕੁਲ ਭਾਜੀ, ਬਿਲਕੁਲ।
ਰੰਗ ਹੀ ਬੜਾ ਸੋਹਣਾ, ਕਸ਼ਮੀਰੀ ਕੰਬਲ ਵਰਗਾ।
ਕਸ਼ਮੀਰ ਨਹੀਂ ਜਾਂਦੇ ਇਹ। ਹਾਂਜੀ,
ਇੱਕੋ ਹੀ ਮੁੱਲ 35,000 ਰੁਪਇਆ।
ਇੱਕੋ ਹੀ 500 ਹੀ ਛੋੜ, ਬਸ 500 ਰੱਖਣੀ ਆ।
ਵੇਖ ਲਓ ਜੈ, ਮੈਂ ਕਹਿੰਦਾ ਕੋਈ ਵਪਾਰੀ ਵੀ ਲੈ ਕੇ ਨਾ ਵੇਚ ਸਕਦਾ ਤਿਆਰ ਕਰਕੇ।
ਚਲੋ ਜਾਣ ਜਾਣ ਦੋ। ਲਾਸਟ ਪੀਸ ਹੀ ਆ।
ਹਾਂਜੀ, ਸੂਈ ਹੈ, ਮਗਰ ਵੱਛੀ ਵੇਖੋ ਤੁਸੀਂ ਇਹਦੇ, ਇੱਧਰ ਮਾਰਿਓ, ਪੂਰੀ ਐ ਪਲੀ ਜੁੜੀ ਵੱਛੀ ਹੈ।
ਲਓ ਬਿਲਕੁਲ। ਤੋਰੋ ਜੀ, ਦੁੱਧ ਕਿੰਨਾ ਸਹੀ?
ਖੋਲ ਦੇ। ਦੁੱਧ ਇਹਦੇ ਥੱਲੇ 10 ਕਿਲੋ ਆ, ਪੱਕਾ ਪੱਕਾ, ਅਜੇ ਇਹ ਵੀ ਵੱਧਦੀ ਆ।
ਪੱਕਾ 10 ਕਿਲੋ ਦੁੱਧ ਆ ਜੀ। ਤੇ ਮਣ ਰੋਕੋ ਬਾਈ ਇੱਥੇ, ਥਣ ਵਿਖਾਓ ਗੁਰੂ, ਥਣ ਵਿਖਾ। ਹਾਂ ਬਸ ਠੀਕ ਹੈ, ਥਣ ਵੇਖੋ ਮੇਰਾ ਤੁਸੀਂ।
ਥਣ ਵੇਖੋ,
ਆਂ ਦੋ
ਇੱਕ ਨਾ ਇੱਕ ਨਾਲ ਭਾਈ ਫ੍ਰੀ ਹੈ, ਦੋ ਜਾਣੀਆਂ ਇਹਦੇ ਨਾਲ।
ਇੱਕ ਨਾ ਦੋ ਜਾਣੀਆਂ ਜੀ।
ਬਿਲਕੁਲ ਜੀ।
ਉਹ ਵੱਛੀ ਹੈ ਜੀ।
ਹਾਂਜੀ, ਫਿਰ ਲਾਸਟ ਵੀ ਸੀ ਆ,
40,000।
ਲਾਸਟ ਵੀ ਸੀ ਆ, ਇੱਕੋ ਹੀ ਗੱਲ,
38,000 ਦੀ, 38,000 ਦੀ।
38 ਜੋ ਭਾਈ 500 200 ਦੇ
38,000 ਤੋਂ 500 ਛੋੜੀ ਹੋਣੀ ਜੀ 38,000 ਵਿੱਚ।
ਵੇਖ ਲਓ, ਦੁੱਧ ਵੀ ਹੈਗਾ, ਗਾਂ ਵੱਡੀ ਵੱਡੀ।
ਚਲੋ ਵੇਲੋ ਗਾਂ ਵੇਲੋ ਬਾਈ ਕੋ 2 3 4 5 ਆ ਵੇਲੋ ਗਾਂ ਮੈਂ ਕਿੰਨਾ ਹਾਂ ਚੁਆਈ ਰਿਹਾ।
ਉਧਰ ਵੇਖੋ, ਚੋਣ ਦਾ ਟਾਈਮ ਹੋ ਗਿਆ ਭਾਜੀ।
ਚਲੋ
ਇਹ ਹੈ ਵੀ ਨਰਮ,
ਖਾਣਾ ਭਾਈ ਹੱਥ ਲੱਗ ਗਿਆ ਨਾ ਉਹਨਾਂ ਪਸਮਾ
ਬਿਲਕੁਲ, ਹਾਂ
ਹੱਥ ਲੱਗ ਗਿਆ,
ਲੱਗ ਗਿਆ।
ਪਸਮਾਨ।
ਪਸਮਾ ਲੱਗ ਗਈ ਆ।
ਬਾਕੀ ਮੇਰੇ ਵੀਰ ਇੱਥੇ ਆ ਕੇ ਚੁਆਈ ਕਰਕੇ ਲੈ ਕੇ ਜਾਓ ਜਿੰਨੇ ਵੀ ਆਣਾ, ਸਹੀ ਹੈ ਕਿ ਨਹੀਂ
ਉਹ ਵੀ ਦੋ, ਉਹ ਵੀ ਲੱਗੀ ਆ।
ਹਾਂਜੀ ਹਾਂਜੀ ਹਾਂਜੀ।
ਜੀ?